Santhya ਕਰਾਉਣ ਵਾਲੇ ਉਸਤਾਦ Bhagat ਜਸਵੰਤ Singh Ji ਦੌਧਰ ਵਾਲੇ ਮਹਾਂਪੁਰਸ਼ਾਂ ਨਾਲ ਹੀ ਰਹਿੰਦੇ ਸੀ। ਬੜੇ ਬੈਰਾਗੀ ਪੁਰਸ਼ ਹੋਏ ਨੇ। ਸਾਰੀ ਜ਼ਿੰਦਗੀ ਉਹਨਾਂ ਨੇ ਜਤ ਸਤ ਦੇ ਵਿੱਚ ਕੱਢੀ ਆਪਣੀ, ਹੁਣ ਵੀ ਜਿਉਂਦੇ ਨੇ, ਬਹੁਤ ਵਿਦਿਆਰਥੀਆਂ ਨੂੰ ਹੁਣ ਵੀ ਪੜ੍ਹਾ ਰਹੇ ਨੇ। ਅਸੀਂ ਉਹਨਾਂ ਨੂੰ ਹਮੇਸ਼ਾ ਕੋਲ, ਉਹਨੇ ਰੋਟੀ ਖਾਂਦਿਆਂ ਵੀ ਕੋਲ ਬਹਿਣਾ, ਉਹ ਜ਼ਿਆਦਾ ਨਹੀਂ ਖਾਣੀ, ਆਹ ਚੀਜ਼ ਨਹੀਂ ਜ਼ਿਆਦਾ ਖਾਣੀ, ਇਹ ਮਿੱਠਾ ਨਹੀਂ ਜ਼ਿਆਦਾ ਖਾਣਾ, ਆਹ ਚੀਜ਼ ਨਹੀਂ ਖਾਣੀ। ਨਾਲੇ ਇਉਂ ਟੋਕਦੇ ਰਹਿੰਦੇ ਸੀ, ਨਾਲੇ ਉਹਨਾਂ ਨੇ ਸਾਨੂੰ ਸਮਝਾਉਣਾ। ਉਹ ਜਦ ਕਦੇ ਵਿਸ਼ੇ ਵਿਕਾਰ ਮਨ 'ਚ ਆ ਜਾਂਦੇ, ਕਹਿੰਦੇ ਵਿਸ਼ੇ ਵਿਕਾਰ ਕੋਈ ਚੀਜ਼ ਨਹੀਂ ਕੱਟ ਸਕਦੀ, ਬਸ ਇੱਕ ਗੱਲ ਕਿਹਾ ਕਰੋ, ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਸੋ ਇਹ ਤੱਤੀਆਂ ਤਵੀਆਂ ਤੇ ਬੈਠੇ, ਜਦੋਂ ਕਹਿੰਦੇ ਇਉਂ ਯਾਦ ਕਰੋਗੇ ਨਾ ਮਹਾਰਾਜ ਨੂੰ ਕਿ ਤੱਤੀਆਂ ਤਵੀਆਂ ਤੇ ਬੈਠੇ, ਧੰਨ ਧੰਨ ਭਾਈ ਮਨੀ Singh Ji ਬੰਦ ਬੰਦ ਕਟਵਾਏ, ਧੰਨ ਧੰਨ ਸ਼ਹੀਦ Singh ਜਿਨ੍ਹਾਂ ਚਰਖੜੀਆਂ ਚੜ੍ਹੇ, ਉਹ ਸ਼ਹੀਦਾਂ ਨੂੰ ਯਾਦ ਕਰਿਆ ਕਰੋ, ਆਪਣੇ ਆਪ ਮਨ ਵਿੱਚੋਂ ਵਿਸ਼ੇ ਵਿਕਾਰ ਖਤਮ ਹੋ ਜਾਂਦੇ ਨੇ। ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬੈਠਿਆਂ ਦੇਖੋ, ਮਨ ਦੇ ਅੰਦਰ ਖਿਆਲ ਕਰਕੇ ਤੱਤਾ ਰੇਤ ਸੀਸ ਵਿੱਚ ਪੈ ਰਿਹਾ ਹੈ, ਬਹੁਤ ਔਖਾ ਕੰਮ ਹੈ। ਚੰਦੂ ਨੇ ਕਿਹਾ ਤਵੀ ਦੇ ਉੱਤੇ ਖੜੇ ਹੋ ਜਾਓ। ਮਹਾਰਾਜ ਸੱਚੇ ਪਾਤਸ਼ਾਹ।